ਹਾਂਜੀ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਰਦਾਰ ਕੇਵਲ ਸਿੰਘ, ਸਾਬਕਾ ਸਰਪੰਚ।
ਇਹ ਕਿਹੜਾ ਪਿੰਡ ਜੀ?
ਪਿੰਡ ਬੋਪਾਰਾਏ ਖੁਰਦ ਜੀ।
ਕਿਹੜੇ ਥਾਣੇ 'ਚ?
ਥਾਣਾ ਲੋਪੋਕੇ।
ਤੇ ਕੀ ਘਟਨਾ ਵਾਪਰੀ ਹੈ ਜੀ ਰਾਤ?
ਘਟਨਾ ਇਹ ਵਾਪਰੀ ਹੈ ਵੀ ਪਹਿਲਾਂ ਵੀ 3-4 ਮਹੀਨੇ ਪਹਿਲਾਂ ਸਾਡਾ ਇਹਨਾਂ ਨਾਲ ਮਤਲਬ ਵੀ ਨਜਾਇਜ਼ ਗੁਰਦੁਆਰੇ ਤੇ ਇਹਨਾਂ ਸਾਡੇ ਨਾਲ ਝਗੜਾ ਕੀਤਾ।
ਕੌਣ ਨੇ ਬੰਦੇ?
ਇਹ ਰਣਜੀਤ ਸਿੰਘ, ਕੁਲਦੀਪ ਸਿੰਘ, ਰਿਸ਼ਪਾਲ ਸਿੰਘ, ਕੁਲਦੀਪ ਸਿੰਘ, ਅਜਮੇਰ ਸਿੰਘ, ਬਿਕਰਮਜੀਤ ਸਿੰਘ, ਇਹ ਬੰਦੇ ਨਾਲ ਸਾਰੇ
ਅਜਮੇਰ ਸਿੰਘ, ਵਿਕਰਮਜੀਤ, ਕਿਹੜੇ ਬੰਦੇ?
ਇਹਨਾਂ ਦੇ ਵੀ ਨਾਲ 10-11 ਬੰਦੇ ਸੀ, 12 ਵੀ ਕਾਫੀ ਬੰਦਿਆਂ ਨੇ ਉਹਨਾਂ ਨੇ ਪਲਾਨ ਬਣਾ ਕੇ ਤੇ ਸਾਡੇ ਨਾਲ ਮਤਲਬ ਇਹ ਕੀਤਾ। ਪਹਿਲਾਂ ਝਗੜਾ ਅਸੀਂ ਅਜੇ ਤੱਕ ਮਤਲਬ ਇਹਨਾਂ ਸਰਕਾਰ ਦੀ ਧੌਣ ਦੇ ਨਾਲ ਸਾਡੇ ਤੇ ਅੱਗੇ ਵੀ ਝੂਠਾ ਪਰਚਾ 11 ਬੰਦਿਆਂ ਨੇ ਸਾਡੇ ਤੇ ਕਰਾ ਕੇ ਬਿਨਾਂ ਵਜ੍ਹਾ, ਤੇ ਅਸੀਂ ਹਿਸਾਬ ਨਾਲ ਮਹੀਨਾ 3-3 ਮਹੀਨੇ ਮੁੰਡੇ ਲਾ ਕੇ ਆਏ ਤੇ ਮੈਂ ਇੱਕ ਮੋਹਤਬਰ ਹੁੰਦਾ ਨਾਤੇ ਤੇ ਇੱਕ ਮਹੀਨਾ ਮੈਂ ਲਾ ਕੇ ਆਇਆ। ਇਹ ਸਾਡੇ ਕੋਲ ਇੰਨੀ ਕੁ ਗਲਤੀ ਆ ਵੀ ਅਸੀਂ ਕਾਂਗਰਸ ਪਾਰਟੀ ਨਾਲ ਸੰਬੰਧਿਤ ਹਾਂ ਤੇ ਆਮ ਆਦਮੀ ਪਾਰਟੀ ਦੇ ਨਾਲ ਇਹ ਸਾਨੂੰ ਇਹ ਧੌਣ ਦੇ ਨਾਲ ਹੀ ਮਤਲਬ ਸਰਕਾਰ ਦੀ ਧੌਣ ਦੇ ਨਾਲ ਹੀ ਸਾਡੇ ਤੇ ਮਤਲਬ ਇਹਨਾਂ ਧੱਕਾ ਕੀਤਾ। ਆਹ ਜਿਹੜਾ ਹੁਣ ਇਹਨਾਂ ਨੇ ਜੰਗ ਚਾੜਿਆ, ਇਹ ਬਿਨਾਂ ਵਜ੍ਹਾ ਆਣ ਕੇ ਹਿਸਾਬ ਨਾਲ ਵੀ ਸਾਡੇ ਬੰਦੇ ਸਾਰੇ ਛਡਾਵਿਆਂ ਦੇ ਚੱਕਰ 'ਚ ਹੀ ਰਹੇ ਆ ਤੇ ਇਹਨਾਂ ਸਾਡੇ ਬੰਦੇ ਦਾ ਸਰਦਾਰ ਹਰੀ ਸਿੰਘ ਦਾ ਸਾਡਾ ਚਾਚਾ ਸੀ, ਉਹਦਾ ਮਤਲਬ ਇਹਨਾਂ ਨੇ ਕਤਲ ਕਰ ਦਿੱਤਾ। ਇੰਨੇ ਬਾਅਦ ਛੁੱਟੀ ਤੇ ਆਇਆ ਵਾ ਬੰਦਾ, CRP ਦੀ ਡਿਊਟੀ ਕਰਦਾ ਵਾ, ਛੁੱਟੀ ਤੇ ਆਣ ਕੇ ਇਹਨਾਂ ਪੂਰਾ ਪਲਾਨ ਬਣਾ ਕੇ ਨੌਕਰੀ ਦੀ ਪਰਵਾਹ ਨਾ ਕਰਦਾ, ਸਾਰੇ ਨੌਕਰੀਆਂ ਵਾਲੇ ਬੰਦੇ ਆ ਤੇ ਇਹਨਾਂ ਨੇ ਐਸੀ ਬੇਰਹਿਮੀ ਨਾਲ ਕਤਲ ਕੀਤਾ ਵਾ ਵੀ ਉਹਦਾ ਸਿਰ ਹੀ ਦੋ ਪਾੜ ਕਰ ਦਿੱਤਾ।
ਇਹ ਹਮਲਾ ਕਿੱਥੇ ਕੀਤਾ ਗਿਆ?
ਹਮਲਾ ਇਹ ਸਾਡੇ ਮਤਲਬ ਮੇਰੇ ਨਾਲ ਮੈਂਬਰ ਹੀ ਹਰਜਿੰਦਰ ਸਿੰਘ, ਉਹਦੀ ਚੱਕੀ ਦੇ ਮਤਲਬ ਸਾਹਮਣੇ ਹਿਸਾਬ ਨਾਲ ਘਰ ਆ ਕੇ ਪੈਣ ਵਾਲੀ ਗੱਲ ਆ।
ਚੱਕੀ ਦੇ ਸਾਹਮਣੇ,
ਮੈਂ 2-10 ਫੁੱਟ ਮਰਾਂ ਚੱਕੀ ਦਾ ਬੂਹਾ ਵਾ ਜਿੱਥੇ ਆਣ ਕੇ ਇਹਨਾਂ ਪਏ।
ਇਹ ਚੱਕੀ ਤੇ ਉੱਦਾਂ ਹੀ ਬੈਠੇ ਜਾਂ ਕੁਝ ਹੋਰ ਸੀ ਕਰ ਰਹੇ?
ਇਹ ਚੱਕੀ ਤੇ ਆਪਣਾ ਕੰਮ ਤੇ ਆਟੇ ਉੱਤੇ ਚੱਕੀ ਚੱਲਣ ਡਈ ਤੇ ਆਪਣੇ ਬੈਠੇ ਸੀ। ਉਹ ਆਣ ਕੇ ਤੇ ਮਤਲਬ ਉਹਨੇ ਪਤਾ ਨਹੀਂ ਪੈਗ ਲੱਗਾ ਸੀ ਜਾਂ ਕੀ ਸੀ, ਤੇ ਮੁੰਡੇ ਉੱਥੇ ਪਟਾਕੇ ਚਲਾਉਣ ਡਏ ਤੇ ਆਣ ਕੇ ਆਂਦਾ ਵੀ ਹਾਂ ਕੀ ਵਜ੍ਹਾ ਵਾ ਤਾਂ ਵੀ ਵੇਖਣਾ ਵਾ। ਇਸੇ ਗੱਲੋਂ ਤਕਰਾਰ ਹੋਇਆ ਤੇ ਉੱਥੇ ਆਣ ਕੇ ਤਿਆਰੀ ਦੇ ਵਿੱਚ ਹੀ ਇਹਨਾਂ ਨੇ ਅੰਨ੍ਹੇ ਵਾਹ ਹਿਸਾਬ ਨਾਲ ਮੁੜ ਕੇ ਗੋਲੀਆਂ ਵੀ ਚਲਾਈਆਂ, ਬੰਦਾ ਸਾਡਾ ਮਾਰ ਕੇ ਤੇ ਸਾਰੇ ਮਤਲਬ ਤੇਜ਼ ਧਾਰ ਹਥਿਆਰ ਹੀ ਇਹਨਾਂ ਦੇ ਕੋਲ, ਦਾਤਰ ਕਿਰਪਾਨਾਂ ਲੈ ਕੇ ਸਾਰਾ ਮੁੜ ਕੇ ਪਿਆ ਵੀ ਇੰਨਾ ਕੁ ਤਸ਼ੱਦਦ ਕੀਤਾ ਵੀ ਬਹੁਤ ਜ਼ਿਆਦਾ।
ਇੱਕ ਦੀ ਮੌਤ ਹੋਈ ਤੇ ਜ਼ਖਮੀ ਵੀ ਹੋਏ ਨੇ?
ਜ਼ਖਮੀ ਮਤਲਬ ਚਾਰ ਬੰਦੇ ਮਤਲਬ ਜ਼ਖਮੀ ਹੋਏ।
ਕੌਣ ਸੀ ਉਹ, ਕੀ ਨਾਮ ਉਹਨਾਂ ਦੇ?
ਇੱਕ ਹਰਜਿੰਦਰ ਸਿੰਘ, ਇੱਕ ਸਤਵੰਤ ਸਿੰਘ, ਇੱਕ ਲਖਬੀਰ ਸਿੰਘ, ਇੱਕ ਹਰਪ੍ਰੀਤ ਦਾ ਮੁੰਡਾ ਹੈਪੀ।
ਇਹ ਕਿੱਥੇ ਨੇ ਹੁਣ ਉਹ?
ਉਹ ਗੁਰੂ ਨਾਨਕ ਹਸਪਤਾਲ ਆ। ਇੱਕ ਮੁੰਡੇ ਤੇ ਜ਼ਿਆਦਾ ਹੀ ਸੱਟ, ਉਹ ਅਮਨਦੀਪ ਹਸਪਤਾਲ ਹੀ ਉਹਦਾ ਘਰੇ ਆਪਰੇਟ ਹੋਣ ਡਿਆ, ਉੱਥੋਂ ਗੁਰੂ ਨਾਨਕ ਹਸਪਤਾਲ ਉਹਨਾਂ ਸ਼ਿਫਟ ਕਰ ਦਿੱਤਾ।
ਇਹ ਕਿੰਨੇ ਕੁ ਵਜੇ ਦੀ ਗੱਲ ਹੈ ਰਾਤ?
ਇਹ ਰਾਤ ਕੋਈ 9, 9:30 ਵਜੇ ਦੇ ਕਰੀਬ ਹੀ ਮਤਲਬ ਘਟਨਾ ਵਾਪਰੀ।
ਤੇ ਇਹਦੀ ਦਰਖਾਸਤ ਜਿਹੜੀ ਹੈ ਫਿਰ ਪੁਲਿਸ ਨੂੰ ਦਿੱਤੀ?
ਇਹਦੀ ਦਰਖਾਸਤ ਉਸੇ ਵੇਲੇ ਪੁਲਿਸ ਇੱਥੇ ਆਈ ਆ, ਦਿੱਤੀ ਆ ਦਰਖਾਸਤ। ਤੇ ਲੋਪੋਕੇ ਥਾਣੇ ਤੋਂ ਆਏ ਆ।
ਲੋਪੋਕੇ ਥਾਣੇ ਤੋਂ ਆਏ ਜੀ?
ਇੱਥੋਂ ਰਾਮਪੀਰ ਚੌਂਕੀ ਤੋਂ ਵੀ ਮਤਲਬ ਚੌਂਕੀ ਇੰਚਾਰਜ ਆਇਆ।
ਤੇ ਇਹਦੇ ਸੰਬੰਧੀ ਕੋਈ ਪਰਚਾ ਦਰਜ ਕੀਤਾ ਗਿਆ ਜੀ?
ਪਰਚਾ ਦਰਜ ਕੀਤਾ ਗਿਆ ਜੀ।
ਅੱਛਾ, ਕਿੰਨੇ ਕੁ ਬੰਦਿਆਂ ਦੇ ਦਰਜ ਹੋਇਆ ਪਰਚਾ?
ਹਾਂ, ਇਹ ਮੇਰੇ ਹਿਸਾਬ ਨਾਲ 11 ਬੰਦਿਆਂ ਦੇ ਪਰਚਾ ਹੈ।
ਅੱਛਾ, ਕੋਈ ਪਤਾ ਕਿਹੜੇ ਕਿਹੜੇ ਬੰਦੇ ਨੇ ਉਹਨਾਂ ਦੇ ਵਿੱਚ ਸ਼ਾਮਲ?
ਬੰਦੇ ਵਿੱਚ ਅੱਗੇ ਵੀ ਤੁਹਾਡੇ ਨਾਲ ਨਾਂ ਲਿਆ ਵੀ ਜਿੱਦਾਂ ਰਸਪਾਲ ਸਿੰਘ, ਰਣਜੀਤ ਸਿੰਘ ਤੇ ਅਜਮੇਰ ਸਿੰਘ, ਇਸ ਤਰ੍ਹਾਂ ਕਰਕੇ ਬਿਕਰਮਜੀਤ ਸਿੰਘ, ਅਵਤਾਰ ਸਿੰਘ ਲਾਲੀ ਆ, ਕਸ਼ਮੀਰ ਸਿੰਘ ਆ, ਸਰਜੀਤ ਸਿੰਘ ਆ।
ਕਿਹੜੇ ਕਿਹੜੇ ਹਥਿਆਰ ਸੀ ਇਹਨਾਂ ਕੋਲ?
ਇਹਨਾਂ ਦੇ ਕੋਲ ਹਥਿਆਰ ਹੀ ਪਿਸਤੌਲ ਵੀ ਸੀ, 315 ਸੀ। ਇਹਨਾਂ ਫਾਇਰ ਵੀ ਬੜੇ ਕੀਤੇ ਜੰਨੇ ਵਾ ਤੇ ਤੇਜ਼ ਧਾਰ ਹਥਿਆਰ, ਮਤਲਬ ਟੋਕੇ ਸੀ, ਜਿਸ ਤਰ੍ਹਾਂ ਟੋਕਾ ਸੀ ਜਿਹੜਾ ਤੇ ਜਰਨਾ ਵਾਰ ਕੀਤਾ ਤੇ ਉਹਨੂੰ ਟੋਕਾ ਲੱਗਾ ਸੀ ਲੋਹੇ ਦੀ ਰਾਡ ਦੇ ਨਾਲ, ਅੱਗੇ ਜਿਹੜਾ ਪੱਠੇ ਕੁੱਟਣ ਵਾਲਾ ਹੁੰਦਾ, ਉਹਨਾਂ ਇੰਨਾ ਕਿ ਰਹਿਮੀ ਦੇ ਨਾਲ ਮਾਰਿਆ ਵੀ ਸਾਨੂੰ ਫੇਰ ਹੀ ਦੋ ਫਾੜ ਕਰਦਾ ਵਾ।
ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤੇ ਇਹੋ ਹੀ ਚਾਹੁੰਦੇ ਹਾਂ ਵੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਵੀ ਅਸੀਂ ਇਹ ਆ ਵੀ ਕਾਂਗਰਸ ਪਾਰਟੀ ਨਾਲ ਅੱਗੇ ਵੀ ਸਾਨੂੰ ਆਂਦੇ ਵੀ ਜੇ ਕੋਈ ਗੱਲ ਕਰਦੇ ਤੇ ਆਂਦੇ ਤੁਸੀਂ ਸਰੋਪੇ ਪਾ ਕੇ ਆਓ ਤੇ ਫੇਰ ਅਸੀਂ ਤੁਹਾਡੀ ਮਦਦ ਕਰਦੇ। ਸਾਡੇ ਨਾਲ ਇੰਨਾ ਕੁ ਧੱਕਾ ਕੀਤਾ ਵੀ ਬਿਲਕੁਲ ਸਾਨੂੰ ਉੱਤੋਂ ਹਿਸਾਬ ਲਾਓ ਵੀ ਇਹਨਾਂ ਨੇ ਸੀਏ ਦਾ ਰੇਟ ਕਰਾ ਕੇ ਵੀ ਤਾਂ ਬੜੇ ਜ਼ਿਆਦਾ ਸਮਗਲਰ ਹੁੰਦੇ ਆ ਜਾਂ ਫਿਰ ਗਲਤ ਕੰਮ ਕਰਦੇ ਆ, ਤੇ ਫੇਰ ਸਾਨੂੰ ਇਹਨਾਂ ਨੇ ਮਤਲਬ ਚੁਕਾਇਆ ਉੱਥੋਂ ਪੁਲਿਸ ਵਾਲੇ ਮਤਲਬ ਰੇਟ ਪਵਾ।
ਇਹ ਜਿਹੜੇ ਹਮਲਾਵਰ ਸਾਰੇ ਇਸੇ ਪਿੰਡ ਦੇ ਨੇ?
ਇਸੇ ਪਿੰਡ ਦੇ ਜੀ ਸਾਰੇ।
ਇਹ ਮਾਮਲਾ ਰਾਤੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਲੇਟ ਆਵਰ, ਜਿੱਦਾਂ ਕਰਕੇ ਉੱਥੇ ਝਗੜਾ ਹੋ ਰਿਹਾ। ਤੇ ਜਦੋਂ ਮੌਕੇ ਤੇ ਗਏ ਅਸੀਂ, ਮੌਕਾ ਜਾ ਕੇ ਦੇਖਿਆ ਤੇ ਇੱਕ ਬੰਦੇ ਹਰੀ ਸਿੰਘ ਸਾਨੂੰ ਦਲੀਪ ਸਿੰਘ, ਉਹਦੀ ਜਿਹੜੀ ਆ ਸੱਟਾਂ ਲੱਗਣ ਕਰਕੇ ਡੈਥ ਹੋਈ ਸੀ। ਤੇ ਉਹਦੇ ਬਿਆਨ ਤੇ, ਉਹਦੇ ਬੇਟੇ ਦੇ ਸਟੇਟਮੈਂਟ ਤੇ ਅਸੀਂ ਮੁਕੱਦਮਾ ਦਰਜ ਕਰ ਦਿੱਤਾ, ਮੁਕੱਦਮਾ ਨੰਬਰ 260/25 302 ਦੇ ਅੰਡਰ ਸੈਕਸ਼ਨ ਵਗੈਰਾ ਦੇ ਤਹਿਤ। ਉਹਦੇ ਸੰਬੰਧ ਦੇ ਵਿੱਚ ਅਸੀਂ ਬਾਈ ਨੇਮ ਦੋਸ਼ੀ ਨੇ, ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਅਸੀਂ ਲਗਾਤਾਰ ਹੁਣ ਜਿਹੜਾ ਰੇਡ ਕਰ ਰਹੇ ਹਾਂ ਤੇ ਜਲਦੀ ਜਲਦੀ ਦੋਸ਼ੀ ਗ੍ਰਿਫਤਾਰ ਕਰਕੇ ਜਿਹੜੀ ਆ ਅਸੀਂ ਜੋ ਬਣਦੀ ਕਾਰਵਾਈ ਕੀਤੀ।
ਕੀ ਰੰਜਿਸ਼ ਕੋਈ ਇਹਨਾਂ ਦੀ ਕੋਈ ਹੈਗੀ?
ਇਹਨਾਂ ਦੀ ਪੁਰਾਣੀ ਕੋਈ ਰੰਜਿਸ਼ਬਾਜੀ ਆਪਸ 'ਚ ਚੱਲਦੀ ਹੈ ਜੀ, ਪਿੰਡ ਲੈਵਲ ਤੇ ਇਹਨਾਂ ਦੀ ਹੈਗੀ ਹੈ ਕੋਈ ਰੰਜਿਸ਼ਬਾਜੀ, ਉਸੇ ਤਹਿਤ ਹੀ ਇਹ ਜਿਹੜਾ ਝਗੜਾ ਹੋਇਆ ਸੀ। ਹਾਂਜੀ ਹਾਂ, ਇਹਦੇ ਵਿੱਚ ਚਾਰ ਬੰਦੇ ਜ਼ਖਮੀ ਨੇ, ਇੰਜਰਡ ਨੇ, ਉਹ ਹਸਪੀਟਲ ਐਡਮਿਟ ਨੇ।
ਜ਼ਖਮੀ ਵੀ ਹੋਏ ਨੇ?
ਉਹਨਾਂ ਦੀ ਵੀ ਅਸੀਂ ਜੋ ਐਜ਼ ਪਰ ਲਾਅ ਬਣਦਾ ਉਹ ਕਰ ਰਹੇ।
ਗੋਲੀ ਗਾਲੀ ਵੀ ਚੱਲੀ ਕੋਈ?
ਇਨਵੈਸਟੀਗੇਸ਼ਨ ਚੱਲ ਰਹੀ ਹੈ, ਡਿਊਰਿੰਗ ਇਨਵੈਸਟੀਗੇਸ਼ਨ ਜੋ ਵੀ ਤੱਥ ਹੋਣਗੇ ਉਹ ਸਾਰੇ ਅਸੀਂ ਬਾਹਰ।